ਅੱਧੀ ਰਾਤ ਦੇ ਮੌਕੇ ਸੈਂਕੜੇ ਵਿਅਕਤੀ ਡਾਂਗਾ ਸੋਟੀਆਂ ਦੇ ਨਾਲ ਲੈਸ ਹੋ ਕੇ ਇੱਕ ਆਰੇ ਉੱਤੇ ਕਬਜ਼ਾ ਕਰਨ ਦੀ ਕਥਿਤ ਕੋਸ਼ਿਸ਼ ਦੇ ਤਹਿਤ ਆਏ, ਲੇਕਿਨ ਲੋਕਾਂ ਅਤੇ ਪੁਲਿਸ ਨੇ ਉਹਨਾਂ ਨੂੰ ਖਦੇੜ ਦਿੱਤਾ। ਤੇ ਆਰੇ ਦੇ ਮਾਲਕ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਅੱਧੀ ਰਾਤ ਦੇ ਸਮੇਂ ਵੱਡੀ ਗਿਣਤੀ ਦੇ ਵਿੱਚ ਕੁਝ ਅਣਪਛਾਤੇ ਲੋਕ ਆਏ, ਜਿਨ੍ਹਾਂ ਨੇ ਇੱਟਾਂ, ਰੇਤਾ ਤੇ ਬਜਰੀ ਦੇ ਨਾਲ ਕੰਧ ਕੱਢ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ।
ਜਸਵੀਰ ਸਿੰਘ ਜੱਸੀ ਦਾ ਆਰਾ, ਜਿੱਥੇ ਰਾਤ ਬਾਰਾਂ ਵਜੇ ਦੇ ਕਰੀਬ ਦੱਸਦੇ ਨੇ ਕੁਝ ਹਥਿਆਰਬੰਦ ਵਿਅਕਤੀਆਂ ਨੇ ਹਮਲਾ ਕੀਤਾ ਔਰ ਹਮਲਾ ਕਰਨ ਤੋਂ ਬਾਅਦ ਜਿਹੜੇ ਬੰਦੇ ਆਰੇ ਤੇ ਮੌਜੂਦ ਸੀ ਉਹਨਾਂ ਨੂੰ ਬੰਦੀ ਬਣਾ ਲਿਆ ਜਾਂਦਾ ਔਰ ਬੰਦੀ ਬਣਾਉਣ ਤੋਂ ਬਾਅਦ ਜਦੋਂ ਆਲੇ ਦੁਆਲੇ ਲੋਕਾਂ ਨੂੰ ਪਤਾ ਲੱਗਦਾ, ਵੱਡੀ ਗਿਣਤੀ ਦੇ ਵਿੱਚ ਦੁਕਾਨਦਾਰ ਤੇ ਆਮ ਲੋਕ ਨੇ ਜਿਹੜੇ ਇਸ ਜਗ੍ਹਾ ਦੇ ਉੱਤੇ ਇਕੱਤਰ ਹੋ ਜਾਂਦੇ ਨੇ ਔਰ ਲੋਕਾਂ ਦੀ ਭੀੜ ਹੋ ਜਾਂਦੀ ਆ। ਲੋਕਾਂ ਦੀ ਭੀੜ ਆ ਜਿਹੜੀ ਉਹ ਪੁਲਿਸ ਤੱਕ ਪਹੁੰਚ ਕਰਦੀ ਆ ਔਰ ਦੇ ਪਹੁੰਚ ਕਰਨ ਤੋਂ ਬਾਅਦ ਮੌਕੇ ਤੇ ਪੁਲਿਸ ਪਹੁੰਚਦੀ ਆ ਔਰ ਪੁਲਿਸ ਪਹੁੰਚਣ ਤੋਂ ਪਹਿਲਾਂ ਪਹਿਲਾਂ ਉਕਤ ਵਿਅਕਤੀ ਇਸ ਜਗ੍ਹਾ ਤੋਂ ਫਰਾਰ ਹੋ ਜਾਂਦੇ ਨੇ। ਔਰ ਸਾਡੇ ਨਾਲ ਦੀਪਕ ਵਰਮਾ ਮੌਜੂਦ ਨੇ, ਜਿਨ੍ਹਾਂ ਨੂੰ ਸਾਰੀ ਘਟਨਾ ਦੇ ਜਿਹੜੇ ਚਸ਼ਮਦੀਦ ਨੇ ਔਰ ਮੌਕੇ ਤੇ ਕੀ ਕੀ ਹੋਇਆ, ਕਿਸ ਤਰ੍ਹਾਂ ਘਟਨਾ ਵਾਪਰੀ, ਸਾਰੀ ਗੱਲ ਬਾਰੇ ਜਾਣਕਾਰੀ ਦੀਪਕ ਵਰਮਾ ਜੀ ਦੇਣਗੇ। ਹਾਂਜੀ ਦੀਪਕ ਵਰਮਾ ਜੀ, ਕੀ ਹੋਇਆ ਸੀ?
ਹਾਂਜੀ, ਮੈਨੂੰ ਜੀ ਤਕਰੀਬਨ ਅੱਧਾ ਘੰਟਾ ਪਹਿਲਾਂ ਮੇਰੇ ਦੋਸਤ ਪੰਕਜ ਕਾਲੜਾ ਜੀ ਦਾ ਕਾਲ ਆਈ ਸੀ ਵੀ ਇੱਕ ਨਾ ਆਪਣੇ ਖਮਾਣੋ ਸਾਡੇ ਮਿੱਤਰ ਨੇ ਜੱਸੀ ਜੀ, ਅਤੇ ਵੀ ਉਹਨਾਂ ਦੇ ਉੱਥੇ ਕੁਛ ਬੰਦਿਆਂ ਨੇ ਨਾ ਸੌ ਡੇਢ ਸੌ ਬੰਦੇ ਨੇ ਅਟੈਕ ਕਰਤਾ।
ਜੀ ਹਾਂਜੀ,
ਅਤੇ ਜਦੋਂ ਮੈਂ ਉਰੇ ਪਹੁੰਚਿਆ ਤਾਂ ਮੈਂ ਦੇਖਿਆ ਕੁਛ ਬੰਦੇ ਦੌੜ ਰਹੇ ਸੀਗੇ। ਅਸੀਂ ਉਹਨਾਂ ਵਿੱਚੋਂ ਇੱਕ ਦੋ ਬੰਦੇ ਨੂੰ ਫੜਨ ਦੀ ਕੋਸ਼ਿਸ਼ ਕੀਤੀ ਤਾਂ ਉਹ ਬੰਦਾ ਕਹਿੰਦਾ ਜੀ ਸਾਨੂੰ ਖੰਨੇ ਤੋਂ ਲੇਬਰ ਦੇ ਤੌਰ 'ਤੇ ਸੌ ਡੇਢ ਸੌ ਬੰਦਾ ਸੀ, ਸਾਨੂੰ ਬੁਲਾਇਆ ਗਿਆ ਉੱਥੋਂ ਅਤੇ ਸਾਨੂੰ ਬੁਲਾਇਆ ਗਿਆ, ਆਪਾਂ ਨੇ ਉੱਥੇ ਖਮਾਣੋ ਇੱਕ ਕਬਜ਼ਾ ਕਰਨਾ।
ਜੀ ਜੀ ਜੀ।
ਅਤੇ ਉਹ ਬੰਦੇ ਆ ਕੇ ਉਹਨਾਂ ਨੇ ਸੀਮੈਂਟ, ਰੇਤਾ, ਬਜਰੀ ਵਗੈਰਾ ਇੰਤਜ਼ਾਮ ਕਰਕੇ ਉਹਦੇ ਸੜ ਕੰਧ ਕਰਨ ਲੱਗੇ ਹੋਏ ਸੀਗੇ। ਅਤੇ ਔਰ ਜਿਸ ਟਾਈਮ ਮੈਂ ਪਹੁੰਚਿਆ, ਪੁਲਿਸ ਦੀਆਂ ਗੱਡੀਆਂ ਘੁੰਮ ਰਹੀਆਂ ਸੀ ਦੋ ਤਿੰਨ, ਔਰ ਇੱਕ ਬੰਦਾ ਇੱਕ ਦੋ ਬੰਦੇ ਅਸੀਂ ਫੜੇ ਹੋਏ ਸੀਗੇ। ਉਹ ਬੰਦੇ ਵੀ ਸੌ ਤੀਹ ਚਾਲੀ ਬੰਦੇ ਦੇ ਤੁਰੇ ਫਿਰਦੇ ਸੀਗੇ।
ਤੁਸੀਂ ਕਿਉਂ ਭੱਜ ਗਏ ਹੋ?
ਡੇਢ ਦੋ ਸੌ ਬੰਦਾ ਸੀਗਾ।
ਸਾਨੂੰ ਸੱਚਾਈ ਦੱਸੋ।
ਮੈਂ ਤੁਹਾਨੂੰ ਸੱਚਾਈ ਹੀ ਦੱਸ ਰਿਹਾ ਜੀ, ਡੇਢ ਦੋ ਸੌ ਬੰਦਾ ਸੀਗਾ, ਖੰਨੇ ਦੇ ਬੰਦੇ ਸੀਗੇ ਜੀ ਕੋਈ।
ਅੱਛਾ, ਤੁਹਾਨੂੰ ਪਤਾ, ਜਾਣਦੇ ਹੋ ਤੁਸੀਂ ਖੰਨੇ ਦੇ ਬੰਦਿਆਂ ਨੂੰ?
ਤੇ ਨਹੀਂ, ਅਸੀਂ ਨਹੀਂ ਜਾਣਦੇ, ਪਰ ਸਾਨੂੰ ਅਸੀਂ ਇੱਕ ਦੋ ਬੰਦੇ ਉਹਨਾਂ ਦੇ ਘੇਰੇ ਸੀ ਲੇਬਰ ਲੂਬਰ ਵਾਲੇ, ਉਹ ਸਾਨੂੰ ਕਹਿੰਦੇ ਅਸੀਂ ਦਿਹਾੜੀ ਸਾਨੂੰ ਦਿਹਾੜੀ 'ਤੇ ਲਿਆਂਦਾ ਹੋਇਆ ਸੀ ਉਹਨਾਂ ਨੇ ਵੀ ਅਸੀਂ ਖੰਨੇ ਦੇ ਬੰਦੇ ਹਾਂ ਜੀ।
ਅੱਛਾ, ਉਹਨਾਂ ਨੇ ਦੱਸਿਆ ਤੁਹਾਨੂੰ।
ਤੇ
ਤੁਹਾਡਾ ਕਿਸੇ ਨਾਲ ਰੌਲਾ ਵੀ ਹੈ ਕੋਈ ਪਲਾਟ ਦਾ ਵਗੈਰਾ, ਕੋਈ ਰੌਲਾ ਚੱਲਦਾ ਹੋਵੇ ਪਿਛਲਾ?
ਸਾਡਾ ਰੌਲਾ ਸਾਡਾ ਕਿਸੇ ਨਾਲ ਨਹੀਂ ਹੈਗਾ ਜੀ। ਸਾਡੇ ਉਹ ਇੱਥੇ ਅੱਗੇ ਇੱਕ ਜਗ੍ਹਾ ਸੀਗੀ, ਉਹ ਜਗ੍ਹਾ ਐਨ ਐਚ ਆਈ ਏ ਵੱਲੋਂ ਐਕਵਾਇਰ ਹੋ ਚੁੱਕੀ ਆ। ਉਹ ਕਹੀ ਜਾਂਦੇ ਸਾਡੀ ਜਗ੍ਹਾ ਇੱਥੇ ਆ, ਅਸੀਂ ਉਹਨਾਂ ਨੂੰ ਕਹੀ ਜਾਂਦੇ ਕਾਗਜ਼ੀ ਕਾਰਵਾਈ ਚੈੱਕ ਕਰਵਾ ਲਓ ਜੀ, ਨਿਸ਼ਾਨਦੇਹੀ ਕਰਵਾ ਲਓ, ਤੁਹਾਡੀ ਜਗ੍ਹਾ ਐਕਵਾਇਰ ਹੋ ਚੁੱਕੀ ਆ।
ਜਾਣਦੇ ਹੋ ਬੰਦੇ ਦਾ ਨਾਮ ਜਾਣਦੇ ਹੋ?
ਕੁਲਦੀਪ ਕੌਰ ਬੀਬੀ ਆ ਜੀ।
ਕੁਲਦੀਪ ਕੌਰ ਕਿੱਥੇ ਦੇ ਰਹਿਣ ਵਾਲੇ ਨੇ?
ਹਾਂਜੀ, ਉਹ ਖਮਾਣੋ ਦੇ ਰਹਿਣ ਵਾਲੇ ਨੇ ਜੀ ਉਹ।
ਖਮਾਣੋ ਦੇ ਰਹਿਣ ਵਾਲੇ ਨੇ। ਅੱਛਾ,
ਤੇ ਨਾਲ ਉਹਨਾਂ ਦੇ ਕੋਈ ਹੋਰ ਬੰਦੇ ਸੀਗੇ, ਇੱਕ ਨਰੇਸ਼ ਪਾਠਕ ਜੀ ਆ ਨਾਲ ਕੋਈ। ਇਹ ਇਹਨਾਂ ਨੇ ਸਾਡੇ ਨਾਲ ਗੱਲ ਕੀਤੀ ਸੀ ਪਹਿਲਾਂ। ਅਸੀਂ ਉਹਨਾਂ ਨੂੰ ਕਿਹਾ ਭਾਈ ਤੁਹਾਡੀ ਜਗ੍ਹਾ ਐਕਵਾਇਰ ਹੋ ਚੁੱਕੀ ਹੈ, ਫਰਦ ਦੇ ਉੱਤੇ ਬਕਾਇਦਾ ਚੜ੍ਹਿਆ ਹੋਇਆ ਜੀ ਸਭ ਕੁਝ, ਤੁਸੀਂ ਚੈੱਕ ਕਰ ਸਕਦੇ ਹੋ।
ਫਿਰ ਤਾਂ ਬੰਦੇ ਤੁਹਾਨੂੰ ਪਤਾ ਹੀ ਹੈ ਕੌਣ ਆ।
ਤੇ ਹਾਂਜੀ, ਫਿਰ ਫਿਰ ਉਸ ਤੋਂ ਬਾਅਦ ਹੁਣ ਜਿਹੜੇ ਡੇਢ ਦੋ ਸੌ ਬੰਦੇ ਨੂੰ ਨਹੀਂ ਮੈਂ ਜਾਣਦਾ ਜੀ ਜਿਹੜੇ ਆਏ ਸੀਗੇ।
ਅੱਛਾ,
ਠੀਕ ਹੈ ਜੀ, ਉਸ ਤੋਂ ਬਾਅਦ ਫਿਰ
ਪਰ ਤੁਹਾਨੂੰ ਲੱਗਦਾ ਵੀ ਇਹੀ ਲੈ ਕੇ ਆਏ ਨੇ ਬੰਦਿਆਂ ਨੂੰ?
ਬਿਲਕੁਲ ਲੱਗਦਾ ਜੀ, ਹੁਣ ਹੋਰ ਸਾਡਾ ਕਿਸੇ ਨਾਲ ਕੋਈ ਮਸਲਾ ਨਹੀਂ ਹੈਗਾ ਸੀਗਾ।
ਇਹੀ ਜਗ੍ਹਾ ਸੀ ਜੀ ਵੀ ਬੰਦੇ ਇਕੱਠੇ ਹੋਏ ਫਿਰਦੇ ਆ। ਅਸੀਂ ਜਦੇ ਗੱਡੀ ਲੈ ਕੇ ਮੌਕੇ ਤੇ ਪਹੁੰਚ ਗਏ ਆ, ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਆ।
ਔਰ ਤੁਹਾਡੇ ਆਉਣ ਤੋਂ ਬਾਅਦ ਇੱਥੇ ਬੰਦੇ ਹੈਗੇ ਸੀ ਜੀ?
ਬੰਦੇ ਇੱਧਰ ਉੱਧਰ ਫਿਰਦੇ ਸੀ ਜੀ, ਅਸੀਂ ਮੌਕੇ ਤੇ ਆ ਕੇ ਸਾਂਭੇ ਆ। ਬੰਦੇ ਭੱਜ ਗਏ, ਭੱਜ ਗਏ ਜੀ, ਮੌਕੇ ਤੋਂ ਭੱਜ ਗਏ।
ਉਹ ਬੰਦੇ ਫਰਾਰ ਹੋ ਗਏ। ਅੱਛਾ, ਇਹਨੇ ਕੀ ਦੱਸਿਆ ਤੁਹਾਨੂੰ ਵੀ ਉਹ ਬੰਦੇ ਕੌਣ ਸੀ ਜਿਹੜੇ ਕਬਜ਼ਾ ਕਰਨ ਆਏ?
ਇਹ ਨਹੀਂ ਪਤਾ ਲੱਗਿਆ ਜੀ।
ਇਹ ਨਹੀਂ ਪਤਾ।
ਇਸ ਮੌਕੇ ਪਹੁੰਚੇ ਡਿਊਟੀ ਅਫਸਰ ਨੇ ਦੱਸਿਆ ਕਿ ਉਹਨਾਂ ਨੂੰ ਇਤਲਾਹ ਮਿਲੀ ਸੀ ਕਿ ਵੱਡੀ ਗਿਣਤੀ ਦੇ ਵਿੱਚ ਇੱਥੇ ਕੁਝ ਲੋਕ ਆਏ ਨੇ ਤੇ ਉਹਨਾਂ ਇੱਥੇ ਆ ਕੇ ਘਟਨਾ ਦੀ ਛਾਣਬੀਣ ਸ਼ੁਰੂ ਕਰ ਦਿੱਤੀ ਹੈ। Jagbani ਟੀਵੀ ਲਈ ਖਮਾਣਾ ਤੋਂ ਜਗਜੀਤ ਜਟਾਣਾ ਦੀ ਰਿਪੋਰਟ।